ਨਗਰ ਕੀਰਤਨ ਜੀ, ਪ੍ਰਕਾਸ਼ ਦਿਹਾੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਲੋਕਾਂ ਦੇ ਵਿੱਚ ਭਾਰੀ ਜੋਸ਼ ਤੇ ਉਤਸ਼ਾਹ ਹੈ। 11 ਵਜੇ ਦੇ ਲਗਭਗ ਨਗਰ ਕੀਰਤਨ ਰਵਾਨਾ ਹੋਇਆ ਸੀ, ਜਿਸ ਦੀ ਸਮਾਪਤੀ ਹੈ ਜਿਹੜੀ ਉਹ ਹੁਣ ਬੀਬੀ ਪ੍ਰਧਾਨ ਕੌਰ ਜੀ ਗੁਰਦੁਆਰਾ ਸਾਹਿਬ ਦੇ ਵਿਖੇ ਹੋਵੇਗੀ। ਸੰਗਤਾਂ ਸਵੇਰ ਤੋਂ ਲੱਗੀਆਂ ਨੇ, ਦੁਪਹਿਰ ਦੇ 11 ਵਜੇ ਤੋਂ ਸੇਵਾ ਕਰਨ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਇੱਧਰੋਂ ਐਸਾ ਨਹੀਂ ਪਿੱਛੇ।
ਆ ਜਾਓ।
ਆ ਫੜੋ ਪੁੱਤ ਥਾਲ, ਫੜੋ ਥਾਲ ਪੁੱਤ। ਨਗਰ ਕੀਰਤਨ ਦਾ ਸਵਾਗਤ ਕਰਨ ਦੇ ਲਈ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਬਾਬਾ ਜੀ ਅਤੇ ਹੋਰ ਪਤਵੰਤੇ ਸੱਜਣ ਸਵਾਗਤ ਦੇ ਲਈ, ਨਗਰ ਕੀਰਤਨ ਦੇ ਸਵਾਗਤ ਦੇ ਲਈ ਖੜ੍ਹੇ ਨੇ। ਸੰਗਤ ਖੜ੍ਹੀ ਹੈ ਜੀ ਸਾਰੀ, ਨਗਰ ਕੀਰਤਨ ਦੇ ਸਵਾਗਤ ਦੇ ਲਈ ਸੰਗਤ ਉਡੀਕ ਰਹੇ ਨੇ ਜੀ। ਨਗਰ ਕੀਰਤਨ ਪਹੁੰਚ ਰਿਹਾ ਜੀ। Welcome, ਸਵਾਗਤਮ। ਬਰਨਾਲਾ ਸ਼ਹਿਰ ਤੋਂ ਗੁਰਦੁਆਰਾ ਤਪ ਸਥਾਨ ਬੀਬੀ ਪ੍ਰਧਾਨ ਕੌਰ ਜੀ, ਬਰਨਾਲਾ।
2-3 ਮਿੰਟਾਂ ਦੇ ਵਿੱਚ ਨਗਰ ਕੀਰਤਨ ਪਹੁੰਚਣ ਵਾਲਾ ਜੀ। ਸਵੇਰ ਤੋਂ ਲਗਭਗ 11 ਵਜੇ ਰਵਾਨਾ ਹੋਇਆ ਸੀਗਾ, ਜਿਹੜਾ ਕਿ ਇਸ ਵਕਤ 7:30 ਦਾ ਟਾਈਮ ਹੋ ਚੁੱਕਿਆ ਜੀ। ਤਪ ਸਥਾਨ ਬੀਬੀ ਪ੍ਰਧਾਨ ਕੌਰ ਜੀ ਗੁਰਦੁਆਰਾ ਸਾਹਿਬ ਸੰਗਤ ਨਗਰ ਕੀਰਤਨ ਨੂੰ ਉਡੀਕ ਰਹੀ ਹੈ ਜੀ। ਸਵੇਰ ਦੇ ਲਗਭਗ 11 ਵਜੇ ਤੋਂ ਬਾਬਾ ਗਾਂਧਾ ਸਿੰਘ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਇਆ ਨਗਰ ਕੀਰਤਨ, ਜਿਸ ਦੀ ਸਮਾਪਤੀ ਹੈ ਤਪ ਸਥਾਨ ਬੀਬੀ ਪ੍ਰਧਾਨ ਕੌਰ ਗੁਰਦੁਆਰਾ ਸਾਹਿਬ ਦੇ ਵਿਖੇ ਹੋਵੇਗੀ। ਸੰਗਤਾਂ ਦੇ ਵਿੱਚ ਬਹੁਤ ਜੋਸ਼ ਹੈ, ਉਤਸ਼ਾਹ ਹੈਗੀ। ਬਹੁਤ ਲਗਭਗ 1 ਘੰਟੇ ਤੋਂ ਇੱਥੇ ਸੰਗਤ ਇਕੱਠੀ ਹੋ ਰਹੀ ਹੈ, ਇਕੱਤਰ ਹੋ ਰਹੇ ਨੇ ਲੋਕ, ਉਡੀਕ ਕਰ ਰਹੇ ਨੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ, ਬਹੁਤ ਉਤਾਵਲੇ ਨੇ। ਆਹ ਨੌਜਵਾਨ ਵੀਰ ਰੰਗੋਲੀ ਬਣਾ ਰਹੇ ਨੇ ਗੁਰੂ ਸਾਹਿਬ ਦੇ ਸਵਾਗਤ ਦੇ ਲਈ। ਰੰਗੋਲੀ ਸੜਕ ਦੇ ਉੱਤੇ ਤਿਆਰ ਕੀਤੀ ਜਾ ਰਹੀ ਹੈ। ਪਲਕ ਝਪਕਦੇ ਹੀ ਰੰਗੋਲੀ ਤਿਆਰ ਕਰਤੀ ਵੀਰਾਂ ਨੇ, ਕਈ ਵੀਰ ਲੱਗੇ ਹੋਏ ਨੇ। ਸਵੇਰ ਦੀ ਹੀ ਥਾਂ ਥਾਂ ਦੇ ਉੱਤੇ, ਸੜਕਾਂ ਦੇ ਉੱਤੇ ਮੈਂ ਦੇਖ ਰਿਹਾ, ਲਗਾਤਾਰ ਰੰਗੋਲੀ ਹੈ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਹੈ। ਲੰਘ ਜਾਓ, ਲੰਘ ਜਾਓ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।